ਸਭ ਹੱਦਾਂ ਬੰਨੇ ਮੁੱਕ ਗਏ ਨੇ, ਸਭ ਹੱਦਾਂ ਬੰਨੇ ਮੁੱਕ ਗਏ ਨੇ, ਭਲਿਆਂ ਦੇ ਸਿਰ ਝੁਕ ਗਏ ਨੇ। ਸਭ ਸੱਚ ਦੇ ਦੀਵੇ ਬੁਝ ਗਏ ਨੇ, ਸਭ ਸੱਚ ਦੇ ਦੀਵੇ ਬੁਝ ਗਏ ਨੇ, ਸਾਨੂੰ ਲੋੜ ਹੈ ਚਾਨਣ ਰਿਸ਼ਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਹੋ ਖਤਮ ਹੋਏ ਸਭ ਹੀਲੇ ਨੇ, ਹੋ ਖਤਮ ਹੋਏ ਸਭ ਹੀਲੇ ਨੇ, ਨਾ ਫਨੀਅਰ ਜਾਂਦੇ ਕੀਲੇ ਨੇ। ਬੰਦੇ ਸੱਪਾਂ ਤੋਂ ਜ਼ਹਿਰੀਲੇ ਨੇ, ਬੰਦੇ ਸੱਪਾਂ ਤੋਂ ਜ਼ਹਿਰੀਲੇ ਨੇ, ਨਾ ਗਿਣਤੀ ਜੀ ਦੀਆਂ ਕਿਸਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਮੈਂ ਕੀਦਾ ਕਰਾਂ ਵਿਸਾਹ ਬਾਬਾ, ਮੈਂ ਕੀਦਾ ਕਰਾਂ ਵਿਸਾਹ ਬਾਬਾ, ਖਾਜੇ ਦੇ ਡੱਡੂ ਗਵਾਹ ਬਾਬਾ, ਦੱਸ ਤੂੰ ਹੀ ਕੋਈ ਰਾਹ ਬਾਬਾ, ਦੱਸ ਤੂੰ ਹੀ ਕੋਈ ਰਾਹ ਬਾਬਾ, ਕਰ ਕੌਤਕ ਅਤੇ ਕਰਿਸ਼ਮਾ ਜੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਹੋ ਬੇਦਰਦੀ ਕੰਨਿਆ ਨੋਚ ਰਹੇ ਹੈ, ਬੇਦਰਦੀ ਕੰਨਿਆ ਨੋਚ ਰਹੇ, ਨੌਹਾਂ ਨਾਲ ਮਾਸ ਖਰੋਚ ਰਹੇ, ਨਹੀਂ ਮਾਨਾ ਪਲੜਾ ਬੋਚ ਰਹੇ, ਨਹੀਂ ਮਾਨਾ ਪਲੜਾ ਬੋਚ ਰਹੇ, ਭੁੱਖ ਵਧ ਗਈ ਇੱਥੇ ਜਿਸਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ। ਐ ਦਾਤਾ ਤੇਰੀ ਨਗਰੀ ਦੇ ਵਿੱਚ ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ, ਹੱਦ ਹੋ ਗਈ ਜ਼ੁਲਮੋਂ ਸਿਤਮਾਂ ਦੀ।